ਕੱਲ ਸ਼ਾਮ ਨੂੰ ਅ, ਇੱਕ ਰਜਤ ਕੁਮਾਰ, ਜੋ ਕਿ ਨਿਰਵਾਣਾ ਸਟੇਟ ਬਠਿੰਡਾ ਦਾ ਰਹਿਣ ਵਾਲਾ ਹੈ, ਉਸ ਦੇ ਵੱਲੋਂ ਸਾਡੇ ਕੋਲ ਇੱਕ ਬਿਆਨ ਦਰਜ ਕਰਵਾਇਆ ਗਿਆ ਕਿ ਅ, ਸਤਿੰਦਰ ਕੁਮਾਰ, ਜੋ ਕਿ ਵੀਰ ਕਲੋਨੀ ਦਾ ਰਹਿਣ ਵਾਲਾ ਹੈ, ਤੇ ਉਸ ਦੇ ਵੱਲੋਂ ਇੱਕ ਖਬਰ ਬਣਾ ਕੇ ਉਸ ਨੂੰ WhatsApp ਕੀਤੀ ਗਈ ਕਿ ਤੁਹਾਡੀ ਜਿਹੜੀ ਇੱਕ ਬਿਲਡਿੰਗ ਹੈਗੀ ਹੈ, ਉਹ ਗਲਤ ਜਿਹੜੇ ਏਰੀਏ ਦਾ ਤੁਸੀਂ ਬਣਾਈ ਗਈ ਹੈ, ਗਲਤ ਜਗ੍ਹਾ ਦੇ ਉੱਪਰ ਕਬਜ਼ਾ ਕਰਕੇ ਬਣਾਈ ਗਈ ਹੈ, ਤੇ ਉਸ ਦੀ ਖਬਰ ਚਲਾਉਣ ਲਈ ਉਸ ਨੂੰ ਕਹਿਣ ਲੱਗਾ। ਤੇ ਜਦੋਂ ਉਸਨੇ ਉਸ ਨੂੰ ਅਹ, ਅੱਗੇ ਗੱਲਬਾਤ ਬਾਰੇ ਪੁੱਛਿਆ ਤਾਂ ਉਸ ਤੋਂ ਇੱਕ ਲੱਖ ਰੁਪਏ ਦੀ ਇਸਨੇ ਮੰਗ ਕੀਤੀ। ਉਸ ਤੋਂ ਬਾਅਦ ਜਦੋਂ ਐਸਐਚਓ ਕੋਤਵਾਲੀ ਕੋਲ ਇਹਨਾਂ ਵੱਲੋਂ ਅਪਰੋਚ ਕੀਤਾ ਗਿਆ ਤਾਂ ਸਾਡੇ ਵੱਲੋਂ ਉਣੰਜਾ number F I R under section ਚਾਰ ਸੌ ਵੀਹ, ਤਿੰਨ ਸੌ ਉਨਾਨਵੇਂ, ਪੰਜ ਸੌ ਛੇ ਆਈਪੀਸੀ ਤਹਿਤ ਅੱਗੇ ਜਿਹੜੀ ਕਾਰਵਾਈ ਕਰਦੇ ਹੋਏ ਮੌਕਾ ਪਰ ਜਾ ਕੇ ਜਦੋਂ ਜਿਹੜਾ ਰਜਤ ਕੁਮਾਰ ਹੈਗਾ, ਉਹਦੇ ਕੋਲੋਂ ਉਸਨੇ ਪੈਸੇ ਜਿਹੜੇ ਸੀਗੇ ਲਏ ਮੌਕੇ ਦੇ ਉੱਪਰ ਲੱਖ ਰੁਪਏ, ਤੇ ਸਾਡੀ ਜਿਹੜੀ ਪੁਲਿਸ ਪਾਰਟੀ ਮੌਕੇ ਦੇ ਉੱਪਰ ਟਰੈਪ ਲਗਾਇਆ ਗਿਆ ਸੀਗਾ ਤੇ ਉਹਨੂੰ ਮੌਕੇ ਦੇ ਉੱਪਰ ਹੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਸੋ ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਸਾਹਮਣੇ ਆਇਆ ਕਿ ਉਹਦੇ ਵੱਲੋਂ ਇੱਕ ਅਹ, ਪਹਿਲਾਂ ਇੱਕ ਖਬਰ ਬਣਾ ਕੇ ਉਸ ਨੂੰ WhatsApp ਕੀਤੀ ਗਈ ਸੀਗੀ ਤੇ ਉਸ ਤੋਂ ਖਬਰ ਨਾ ਚਲਾਉਣ ਦੇ ਬਦਲੇ ਉਸ ਤੋਂ ਇੱਕ ਲੱਖ ਰੁਪਏ ਦੀ ਮੰਗ ਕਰ ਰਿਹਾ ਸੀਗਾ ਕਿ ਜੇ ਤੂੰ ਮੈਨੂੰ ਇੱਕ ਲੱਖ ਰੁਪਏ ਨਹੀਂ ਦੇਂਗਾ ਤਾਂ ਮੈਂ ਤੇਰੀ ਖਬਰ ਹੈਗੀ ਉਹ ਆਪਣੇ ਚੈਨਲ ਦੇ ਉੱਪਰ ਚਲਾ ਦੂੰਗਾ ਜੀ।
ਸਰ, ਪੱਤਰਕਾਰ ਫਰਜ਼ੀ ਹੈ ਜਾਂ ਕੋਈ ਸਰਕਾਰ ਦੇ ਰਿਕਾਰਡ ਦੇ ਵਿੱਚ ਦਰਜ ਹੈਗਾ ਹੈ?
ਇਹ ਇਹਦੇ ਬਾਰੇ ਅਸੀਂ ਡੀਪੀਆਰ ਤੋਂ ਜਿਹੜਾ ਹੈਗਾ ਰਿਕਾਰਡ ਹਾਸਲ ਕਰਾਂਗੇ ਕਿ ਜਿਹੜੀ ਇਹ- ਇਹਨਾਂ ਵੱਲੋਂ ਅਹ, ਜਿਹੜੇ ਚੈਨਲ ਦਾ ਨਾਮ ਦੱਸਿਆ ਗਿਆ, ਉਸ ਸੰਬੰਧ ਦੇ ਵਿੱਚ ਜਿਹੜਾ ਰਿਕਾਰਡ ਹੈ ਡੀਪੀਆਰ ਤੋਂ ਹਾਸਲ ਕੀਤਾ ਜਾਵੇ।
ਸਰ, ਕੁਝ ਬਿਲਡਿੰਗ ਇੰਸਪੈਕਟਰਾਂ ਦੇ ਨਾਮ ਆਈ ਜਾਂਦੇ ਵਿੱਚ, ਜੇ ਪਾਏ ਗਏ ਦੋਸ਼ੀ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ?
ਇਹਦਾ ਫਿਲਹਾਲ ਇਹ- ਇਹਦੀ ਗ੍ਰਿਫਤਾਰੀ ਹੋਏਗੀ, ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਪੁੱਛਗਿੱਛ ਕੀਤੀ ਜਾਊਗੀ ਕਿ ਕੋਈ ਇਹਦੇ ਨਾਲ ਅਹ, ਸਰਕਾਰੀ ਮੁਲਾਜ਼ਮ ਇਨਵੋਲਵ ਸੀਗਾ ਜਾਂ ਆਪਣੇ ਲੈਵਲ ਦੇ ਉੱਪਰ ਹੀ ਜਿਹੜਾ ਹੈਗਾ ਸੀ ਇਹ ਇਸ ਤਰ੍ਹਾਂ ਦਾ ਕੰਮ ਕਰ ਰਿਹਾ।
ਇਹ ਕਿਸ ਚੀਜ਼ ਦੀ ਖਬਰ ਸਰ ਪਬਲਿਸ਼ ਕਰ ਰਿਹਾ ਸੀ? ਇਹ ਬਿਲਡਰ ਹੈ, ਬੰਦਾ ਕੌਣ ਹੈ ਜਾਂ ਕੌਣ ਲੱਗੇ ਕਰ ਰਿਹਾ?
ਉਹਨਾਂ ਨੇ ਕੋਈ ਬਿਲਡਿੰਗ ਬਣਾਈ ਹੈ, ਉਹਦੇ ਉੱਪਰ ਇਸ ਨੇ ਫੋਟੋਗ੍ਰਾਫਸ ਉਹਦੀ ਖਿੱਚ ਕੇ ਤੇ ਉਹਨਾਂ ਨੂੰ ਅਹ, ਇਸਨੇ ਫੋਟੋਗ੍ਰਾਫਸ ਤੇ ਵੀਡੀਓ ਦੀ ਬਣਾ ਕੇ ਤੇ ਨਿਊਜ਼ ਬਣਾ ਕੇ ਸੈਂਡ ਕੀਤੀ ਸੀਗੀ।
ਬਲੈਕਮੇਲਿੰਗ ਕਰ
ਬਲੈਕਮੇਲਿੰਗ ਕਰ ਰਿਹਾ ਸੀਗਾ ਉਸ ਬਿਲਡਿੰਗ ਦੀ ਫੋਟੋਜ਼ ਦੇ ਉੱਪਰ ਲੈ ਕੇ।
ਤੇ ਇਹ- ਇਹਦੇ ਨਾਲ ਕੋਈ ਗਨਮੈਨ ਵੀ ਸੀ?
ਅਹ ਫਿਲਹਾਲ ਮੈਂ ਉਸੇ ਬ੍ਰਾਂਚ ਤੋਂ ਚੈੱਕ ਕੀਤਾ, ਇੱਕ ਗਨਮੈਨ ਇਹਨਾਂ ਨੂੰ ਦਿੱਤਾ ਗਿਆ ਸੀਗਾ ਸੁਰੱਖਿਆ ਪਰਪਸ ਦੇ ਕਾਰਨਾਂ ਕਰਕੇ।
ਇਹ ਕਿਸੇ ਪਾਰਟੀ ਨਾਲ ਸੰਬੰਧਿਤ ਸੀ?
ਇਹ ਸ਼ਿ- ਸ਼ਿਵ ਸੈਨਾ ਦੇ ਇਹ, ਜਿਹੜਾ ਹੈਗਾ ਲੋਕਲ ਲੀਡਰ ਹੈਗਾ ਬਠਿੰਡੇ।
ਤੇ ਇਸ ਤੋਂ ਪਹਿਲਾਂ ਵੀ ਇੱਕ ਸਿਵ ਸੈਨਾ ਦਾ ਇਸੇ ਤਰ੍ਹਾਂ ਹੀ ਫੜਿਆ ਗਿਆ ਸੀਗਾ। ਇਹ ਅਹ, ਮਤਲਬ ਨਾਲ ਗਨਮੈਨ ਨਾਲੇ ਅਹ, ਇਸ ਤਰ੍ਹਾਂ ਦੀ ਬਲੈਕਮੇਲ।
ਨਹੀਂ, ਉਹ ਮਾਮਲਾ ਉਹ ਮਾਮਲਾ ਵੱਖਰਾ ਸੀਗਾ। ਉਹਦੇ ਵਿੱਚ ਜਿਹੜੀ ਉਹਨਾਂ ਨੇ ਫਾਇਰਿੰਗ ਕਰਵਾਈ ਸੀਗੀ, ਉਹਨਾਂ ਦੀ ਦੁਕਾਨ ਦੇ ਉੱਪਰ ਫਾਇਰਿੰਗ ਹੋਈ ਸੀਗੀ। ਉਹਦੇ ਵਿੱਚ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕੀਤੀ ਸੀਗੀ ਗਨਮੈਨ ਲੈਣ ਵਾਸਤੇ, ਤੇ ਉਹਨਾਂ ਨੇ ਫਾਇਰਿੰਗ ਕਰਵਾ ਕੇ ਜਿਹੜੀ ਹੈਗੀ ਗਨਮੈਨ ਲੈਣ ਦੀ ਕੋਸ਼ਿਸ਼ ਕੀਤੀ ਸੀ।